ਤਾਂ ਅਗਲੀ ਖਬਰ ਜ਼ਿਲ੍ਹਾ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਰੀਦਕੋਟ ਦੇ ਵਿੱਚ ਬੀਤੇ ਦਿਨੀ ਬੱਸ ਹਾਦਸੇ ਦੇ ਵਿੱਚ ਪੰਜ ਵਿਅਕਤੀਆਂ ਦੀ ਮੌਤ ਹੋ ਗਈ ਸੀ, ਜਿਸ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਸਿਮਰਨਜੀਤ ਕੌਰ, ਜੋ ਕਿ ਫਰੀਦਕੋਟ ਵਿਖੇ ਕੇਂਦਰੀ ਵਿਦਿਆਲਿਆ ਦੇ ਵਿੱਚ ਇੰਗਲਿਸ਼ ਦੇ ਅਧਿਆਪਕ ਸਨ, ਹਰ ਰੋਜ਼ ਦੀ ਤਰ੍ਹਾਂ ਸਵੇਰੇ ਸੱਤ ਵਜੇ ਕੋਟਕਪੂਰਾ ਚੌਂਕ ਸ੍ਰੀ ਮੁਕਤਸਰ ਸਾਹਿਬ ਤੋਂ ਦੀਪ ਕੰਪਨੀ ਦੀ ਬੱਸ ਦੇ ਵਿੱਚ ਸਵਾਰ ਹੋ ਕੇ ਫਰੀਦਕੋਟ ਲਈ ਰਵਾਨਾ ਹੋਏ ਸੀ, ਜਿੱਥੇ ਕੋਟਕਪੂਰਾ ਰੋਡ ਤੇ ਬੱਸ ਤੇ ਟੱਕਰ ਦੀ ਤੁਹਾਨੂੰ ਦੱਸ ਦਈਏ ਕਿ ਟੱਕਰ ਹੁੰਦੀ ਹੈ ਟਰੱਕ ਦੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬੱਸ ਹਵੇਲੀ ਲਾਗਿਓ ਲੰਘਦੇ ਸਮੇਂ ਨਾਲੇ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੌਰਾਨ ਅਧਿਆਪਕ ਸਿਮਰਨਜੀਤ ਕੌਰ ਦੀ ਮੌਕੇ ਉੱਤੇ ਹੀ ਮੌਤ ਹੋ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਿਮਰਨਜੀਤ ਕੌਰ ਪਿਛਲੇ ਕਰੀਬ ਪੰਜ ਸਾਲ ਤੋਂ ਕੇਂਦਰੀ ਵਿਦਿਆਲਿਆ ਫਰੀਦਕੋਟ ਵਿਖੇ ਇੰਗਲਿਸ਼ ਟੀਚਰ ਦੀਆਂ ਸੇਵਾਵਾਂ ਨਿਭਾ ਰਹੇ ਸਨ। ਉਹਨਾਂ ਦੇ ਦੋ ਜੁੜਵਾ ਬੱਚੇ ਵੀ ਸਨ, ਜਿਨ੍ਹਾਂ ਦੀ ਉਮਰ ਸਵਾ ਤਿੰਨ ਸਾਲ ਹੈ। ਫਿਲਹਾਲ ਪਰਿਵਾਰ ਜਿਹੜਾ ਹੈ ਪੂਰਾ ਗਮਗੀਨ ਮਾਹੌਲ ਪਾਇਆ ਜਾ ਰਿਹਾ ਉਹਨਾਂ ਦੇ ਵਿੱਚ, ਘਰ ਦੇ ਨਾਲ ਨਾਲ ਗਲੀ ਵਾਲੇ ਵੀ ਜਿਹੜੇ ਨੇ ਕਾਫੀ ਦੁੱਖ ਜ਼ਾਹਰ ਕਰ ਰਹੇ ਨੇ, ਕਿਉਂਕਿ ਕਾਫੀ ਖੁਸ਼ਦਿਲ ਇਨਸਾਨ ਸਨ ਜਿਨ੍ਹਾਂ ਦੀ ਮੌਤ ਹੋ ਗਈ ਹੈ।
ਸੁਬਾਹ ਗਏ ਇੱਥੋਂ ਬੱਸ 'ਤੇ ਸੱਤ ਵੱਜ ਕੇ ਤਿੰਨ ਮਿੰਟ 'ਤੇ ਕੋਟਕਪੂਰਾ ਚੌਂਕ ਤੋਂ ਚੜ੍ਹੇ ਆ ਬੱਸ 'ਤੇ, ਨਿਊ ਦੀਪ ਵਾਲਿਆਂ ਦੀ ਬੱਸ ਆ। ਫਰੀਦਕੋਟ ਦੇ ਲਾਗੇ ਨਾਲੇ ਦੇ ਐਕਸੀਡੈਂਟ ਹੋ ਗਿਆ ਟਰੱਕ ਨਾਲ, ਜਿੱਥੇ ਇਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਆ। ਨਾਲ ਹੋਰ ਚਾਰ ਜਣੇ, ਪੰਜਾਂ ਜਣਿਆਂ ਦੀ ਮੌਕੇ 'ਤੇ ਡੈਥ ਹੋ ਗਈ। ਮੇਰੀ ਡਾਟਰ ਨਾਲ ਮੇਰੀ ਨੂੰਹ ਲੱਗਦੀ ਸੀ ਇਹ ਜੀ। ਉਮਰ ਇਹਨਾਂ ਦੀ ਚੌਂਤੀ ਪੈਂਤੀ ਸਾਲ, ਪੈਂਤੀ ਸਾਲ ਦੇ ਕਰੀਬ ਸੀ। ਬੱਚੇ ਦੋ ਆ ਬੇਟੇ ਜੀ, ਪ੍ਰਿੰਸ ਆ, ਮਤਲਬ ਜੁੜਵੇਂ ਬੱਚੇ ਦੋ। ਸੁਭਾਅ ਇਹ ਬਹੁਤ ਬੁਲਾਰਾ ਤਗੜੀ ਇੰਗਲਿਸ਼ ਟੀਚਰ ਸੀ। ਭਾਸ਼ਣ ਬਹੁਤ ਵਧੀਆ ਦਿੰਦੀ ਸਕੂਲਾਂ ਸਕੂਲਾਂ 'ਚ। ਕੱਲ੍ਹ ਇਹਨਾਂ ਇੰਟਰਵਿਊ ਲੈਣੀ ਸੀ, ਆਪਣੇ ਮੁਲਾਜ਼ਮ ਹੋਰ ਟੀਚਰ ਰੱਖਣੇ ਸੀ, ਉਹ ਕਮੇਟੀ ਮੈਂਬਰ ਸੀ, ਉੱਥੋਂ ਤੱਕ ਇਹ ਪਹੁੰਚ ਹੀ ਨਹੀਂ ਸਕੀ, ਰਸਤੇ 'ਚ ਹੀ ਰਹਿ ਗਈ। ਸਾਢੇ ਕੁ ਅੱਠ ਵਜੇ ਪਤਾ ਲੱਗਾ ਇੱਥੇ ਮੁਕਤਸਰ। ਪਤੀ ਇਹਨਾਂ ਦੇ ਨੇ ਬੀਟੈਕ ਕੀਤੀ ਹੈ ਜੀ, ਸਰਵਿਸ ਸਟੇਸ਼ਨ ਹੈ, ਪ੍ਰਾਈਵੇਟ ਸਰਵਿਸ ਸਟੇਸ਼ਨ ਹੈ।